ਇਸ ਹਲਕੇ ਤੋਂ ਬੀਬਾ ਜਿਹੜੀ ਗਗਨ ਅਨਮੋਲ ਹੈ ਕਿ ਇਹਨਾਂ ਨੇ ਬਕਾਇਦਾ ਲੋਕਾਂ ਜਿਹੜਾ 22-23 ਫਸਲਾਂ ਤੇ MSP ਦਿਆਂਗੇ, ਚੁਟਕੀਆਂ ਮਾਰ ਕੇ ਦੇ ਦਿਆਂਗੇ। ਔਰ ਪਲੱਸ ਹੈਗਾ ਜਿਹੜੀ ਮੰਡੀ 'ਚ ਇੱਕ ਵਾਰੀ ਫਸਲ ਆ ਗਈ, ਉਹ ਸਰਕਾਰ ਦੀ ਜ਼ਿੰਮੇਵਾਰੀ ਹੋਏਗੀ, ਕਿਸਾਨ ਨੂੰ ਪਰੇਸ਼ਾਨ ਨਹੀਂ ਕੀਤਾ ਜਾਊਗਾ। ਪਰ ਉਹ ਸਾਰੀਆਂ ਗੱਲਾਂ ਕਰਨ 'ਚ ਫੇਲ ਸਾਬਤ ਹੋਏ ਨੇ।
ਤੁਸੀਂ MSP ਦੀ ਗੱਲ ਕੀਤੀ ਕਿ ਮੰਤਰੀ Anmol Gagan ਮਾਨ ਨੇ ਬਿਆਨ ਦਿੱਤਾ ਸੀ, ਉਹਨਾਂ ਨੇ ਕੁਝ ਦਾ ਸਪਸ਼ਟੀਕਰਨ ਦਿੱਤਾ। ਉਹ ਕਹਿੰਦੇ ਕਿ ਉਸ ਸਮੇਂ ਦੇ ਵਿੱਚ ਸਾਡੇ ਤੋਂ ਭਾਵੁਕ ਹੋ ਕੇ ਜਾਂ ਫਿਰ ਸਾਨੂੰ ਇਹ ਸੀ ਕਿ ਅਸੀਂ ਕਿਸਾਨਾਂ ਦਾ ਹਮਦਰਦੀ ਹਾਂ, ਤਾਂ ਕਰਕੇ ਬਿਆਨ ਦੇ ਹੋ ਗਏ, ਪਰ
ਚੋਣ ਮਨੋਰਥ ਪੱਤਰ ਹੁੰਦਾ ਹੈ, ਤੁਸੀਂ ਉਹ ਲੋਕਾਂ ਸਾਹਮਣੇ ਰੱਖਦੇ ਹੋ, ਉਹ ਵਾਅਦਾ ਹੁੰਦਾ, ਇੱਕ ਸੱਚਾ ਸੁੱਚਾ ਪਵਿੱਤਰ ਡਾਕੂਮੈਂਟ ਹੁੰਦਾ ਹੈ। ਜੇ ਤੁਸੀਂ ਖਰੇ ਨਹੀਂ ਉਤਰੇ, ਤੁਹਾਨੂੰ ਰਾਜ ਕਰਨ ਦਾ ਅਧਿਕਾਰ ਹੈ, ਫਿਰ ਕਰੋ ਰਿਜ਼ਾਈਨ, ਦਿਓ ਅਸਤੀਫਾ। ਅੱਜ ਗਗਨ ਮਾਨ ਵੀ ਅਸਤੀਫਾ ਦੇਵੇ, ਭਗਵੰਤ ਮਾਨ ਵੀ ਅਸਤੀਫਾ ਦੇਵੇ, ਚਲੋ ਅਸਤੀਫਾ ਹੀ ਛੱਡੋ ਗੱਲ, ਤੁਹਾਡੀ ਜੁਡੀਕਸ਼ਨ 'ਚ ਆ ਕੇ ਕੋਈ ਬੰਦਾ ਬਾਹਰੋਂ ਸੂਬੇ ਦਾ ਬੰਦਾ ਆ ਕੇ ਤੁਹਾਡੇ ਬੰਦਿਆਂ ਨੂੰ ਮਾਰ ਜਾਵੇ ਤੇ ਤੁਹਾਡੇ ਬੰਦਿਆਂ ਤੇ ਗੋਲੀਆਂ ਮਾਰ ਜਾਵੇ, ਐਦੋਂ ਮੰਦਭਾਗੀ ਗੱਲ ਕੋਈ ਹੋ ਸਕਦੀ ਹੈ? ਪੁਲਿਸ ਤਾਂ ਇਹਨਾਂ ਕੋਲੇ ਆ। ਉਹ ਕਹਿੰਦਾ ਮੈਂ ਸਾਰਾ ਬੰਦਿਆਂ ਨੂੰ ਆਪਣਾ ਮੈਂ ਇਨਸਾਫ ਦਵਾਊਂਗਾ, ਕਿੱਦਾਂ ਮਿਲੂ ਇਨਸਾਫ? ਅੱਜ ਤੱਕ ਉਹ FIR lodge ਨਹੀਂ ਹੋਈ।
ਕਿਸਾਨੀ ਅੰਦੋਲਨ ਮੁੜ ਤੋਂ ਸ਼ੁਰੂ ਹੋ ਗਿਆ ਹੈ। ਸ਼ੰਭੂ ਬਾਰਡਰ, ਖਨੌਰੀ ਬਾਰਡਰ ਦੇ ਉੱਤੇ ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਬੈਠੇ ਨੇ। ਹਰਿਆਣਾ ਪੁਲਿਸ ਵੱਲੋਂ ਰੋਕਿਆ ਹੋਇਆ। 21 ਤਰੀਕ ਨੂੰ ਵੱਡੀ ਘਟਨਾ ਹੁੰਦੀ ਹੈ, ਜਿਸ ਨੂੰ ਲੈ ਕੇ ਵਿਰੋਧੀ ਧਿਰਾਂ ਲਗਾਤਾਰ ਪੰਜਾਬ ਸਰਕਾਰ ਨੂੰ ਘੇਰ ਰਹੀਆਂ ਨੇ ਕਿ ਹਰਿਆਣਾ ਪੁਲਿਸ ਦੇ ਉੱਤੇ ਪਰਚਾ ਦਰਜ ਹੁਣ ਤੱਕ ਕਿਉਂ ਨਹੀਂ ਕੀਤਾ, ਉਹਨਾਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਪਰਚਾ ਦਰਜ ਕਿਉਂ ਨਹੀਂ ਕੀਤਾ। ਤੇ ਇਸ ਨੂੰ ਬਲਵੀਰ ਸਿੰਘ ਸਿੱਧੂ ਸਾਡੇ ਨਾਲ, ਸਾਬਕਾ ਮੰਤਰੀ ਸਾਡੇ ਨਾਲ ਨੇ। ਮੰਤਰੀ ਸਾਹਿਬ, ਜਿਸ ਤਰੀਕੇ ਨਾਲ ਇਹ ਤਸ਼ੱਦਦ ਹੋ ਰਿਹਾ ਕਿਸਾਨਾਂ ਦੇ ਉੱਤੇ, ਕਿਵੇਂ ਦੇ ਤੁਹਾਡੀ ਸਰਕਾਰ ਰਹੀ ਹੈ ਪਿਛਲੀ ਕੈਪਟਨ ਸਾਹਿਬ ਦੀ, ਪਰ ਉਸ ਸਮੇਂ ਕਿਸਾਨ ਕਹਿ ਰਹੇ ਕਿ ਸਾਡੇ ਨਾਲ ਇਦਾਂ ਦਾ ਵਤੀਰਾ ਨਹੀਂ ਹੋਇਆ ਜਿਹੜਾ ਇਸ ਸਮੇਂ ਹੋ ਰਿਹਾ।
ਅਸੀਂ ਤਾਂ ਉਸ ਵੇਲੇ ਸਪੋਰਟ ਕੀਤੀ ਕਿਸਾਨਾਂ ਨੂੰ, ਅਸੀਂ ਬਲਕਿ ਦਿੱਲੀ ਜਾਣ ਵਾਸਤੇ ਉਹਨਾਂ ਵਾਸਤੇ ਰਸਤੇ ਖੋਲ੍ਹੇ ਸੀ। ਔਰ ਦੂਜੀ ਗੱਲ, ਅਸੀਂ ਕਰੋਨਾ ਆ ਗਿਆ ਸੀਗਾ, ਕਰੋਨਾ ਦੌਰਾਨ ਮੈਂ ਬਤੌਰ ਹੈਲਥ ਮਿਨਿਸਟਰ ਮੈਂ ਤਾਂ ਘੱਟੋ ਘੱਟ ਚਾਰ ਪੰਜ ਟੀਮਾਂ ਲਾ ਕੇ ਰੱਖੀਆਂ ਹੋਈਆਂ ਸੀ, ਜਿਹੜੀਆਂ ਉਹ ਆਪਣੇ ਡਾਕਟਰ ਸਾਹਿਬ ਜਿਹੜੇ ਅਮਰੀਕਾ ਤੋਂ ਆਏ ਸੀ ਸਾਡੇ, ਕਈ ਉਹਨਾਂ ਨਾਲ ਮੀਟਿੰਗਾਂ ਵੀ ਹੋਈਆਂ ਤੇ ਉਹਨਾਂ ਨੂੰ ਅਸੀਂ ਬਕਾਇਦਾ, ਹਾਂ, ਸਵੈਮਾਨ ਸਿੰਘ, ਉਹ ਬਕਾਇਦਾ ਮੀਟਿੰਗਾਂ ਹੋਈਆਂ ਤੇ ਅਸੀਂ ਪੂਰਾ ਉੱਥੇ ਉਹਨਾਂ ਨੂੰ ਪ੍ਰੋਵਾਈਡ ਕਰਦੇ ਹਰ ਫੈਸਿਲਿਟੀ ਕਿ ਉੱਥੇ ਕਈ ਖੁਦਾ ਨਾ ਖਾਸਤਾ ਕਿ ਉੱਥੇ ਕੋਵਿਡ ਫੈਲ ਗਿਆ ਤਾਂ ਬਹੁਤ ਵੱਡਾ ਨੁਕਸਾਨ ਕਿਸਾਨਾਂ ਦਾ ਹੋ ਸਕਦਾ ਹੈ। ਪਰ ਅਸੀਂ ਉਸ ਵੇਲੇ ਕਿਸਾਨਾਂ ਨੂੰ ਬਹੁਤ ਇਸ ਤਰੀਕੇ ਨਾਲ ਦਰੁਸਤ ਰੱਖਣ ਦੀ ਕੋਸ਼ਿਸ਼ ਕੀਤੀ। ਪਰ ਆਹ ਸਰਕਾਰ ਨੇ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ, ਖਾਸ ਕਰਕੇ ਇਸ ਹਲਕੇ ਤੋਂ ਬੀਬਾ ਜਿਹੜੀ ਗਗਨ ਅਨਮੋਲ ਹੈ ਤੇ ਮਾਨ, ਉਹਨਾਂ ਨੇ ਤੇ ਜਾਂ ਮੁੱਖ ਮੰਤਰੀ ਸਾਹਿਬ ਦੇ ਖੁਦ ਦੀਆਂ ਵੀ ਅੱਜ ਕੱਲ੍ਹ ਆਡੀਓ ਤੁਸੀਂ ਦੇਖਦੇ ਆਉਂਦੀਆਂ ਨੇ ਕਿ ਇਹਨਾਂ ਨੇ ਬਕਾਇਦਾ ਲੋਕਾਂ ਜਿਹੜਾ 22-23 ਫਸਲਾਂ ਤੇ MSP ਦਿਆਂਗੇ, ਚੁਟਕੀਆਂ ਮਾਰ ਕੇ ਦੇ ਦਿਆਂਗੇ। ਔਰ ਪਲੱਸ ਹੈਗਾ ਜਿਹੜੀ ਮੰਡੀ 'ਚ ਇੱਕ ਵਾਰੀ ਫਸਲ ਆ ਗਈ, ਉਹ ਸਰਕਾਰ ਦੀ ਜ਼ਿੰਮੇਵਾਰੀ ਹੋਏਗੀ, ਕਿਸਾਨ ਨੂੰ ਪਰੇਸ਼ਾਨ ਨਹੀਂ ਕੀਤਾ ਜਾਊਗਾ। ਪਰ ਉਹ ਸਾਰੀਆਂ ਗੱਲਾਂ ਕਰਨ 'ਚ ਫੇਲ ਸਾਬਤ ਹੋਏ ਨੇ। ਔਰ ਦੂਜੀ ਗੱਲ, ਜੋ ਮੋਦੀ ਸਾਹਿਬ ਹੈ, ਮੋਦੀ ਸਾਹਿਬ ਡਿਜੀਟਲ ਇੰਡੀਆ ਦੀ ਗੱਲ ਕਰਦੇ ਆ।
ਹਿੰਦੁਸਤਾਨ ਦੀ 58-60% ਜਿਹੜੀ ਆਬਾਦੀ ਆ, ਉਹ ਖੇਤੀਬਾੜੀ ਤੇ ਨਿਰਭਰ ਕਰਦੀ ਹੈ। ਅੱਜ ਖੇਤੀਬਾੜੀ ਇੱਕ ਬੈਕਬੋਨ ਹੈ ਹਿੰਦੁਸਤਾਨ ਦੀ ਇਕਨੋਮੀ ਦੀ। ਜੇ ਇਹਦਾ ਕੋਈ ਨੁਕਸਾਨ ਹੁੰਦਾ ਹੈ ਤਾਂ ਸਮਝ ਲਓ ਵੀ ਹਿੰਦੁਸਤਾਨ ਦੀ ਜਿਹੜੀ ਆਰਥਿਕਤਾ, GDP ਥੱਲੇ ਆਊਗੀ। ਔਰ ਥਰੂ ਆਊਟ ਵਰਲਡ ਕਿਤੇ ਵੀ ਜਿੱਥੇ ਵੀ ਲੋਕਾਂ ਨੂੰ, ਜਿਹੜੇ ਲੋਕ ਇੱਕ ਡੈਮੋਕ੍ਰੇਸੀ ਦੇ ਲੋਕ ਜਿਹੜੇ ਵਸਦੇ ਨੇ, ਉੱਥੇ ਬਕਾਇਦਾ ਉਹਨਾਂ ਨੂੰ ਸਾਰਿਆਂ ਨੂੰ ਰਾਈਟ ਹੈ ਕਿ ਉਹ ਆਪਣੀ ਫਰੀਡਮ ਵਾਸਤੇ ਤੇ ਜੋ ਆਪਣੇ ਭਾਵਨਾਵਾਂ ਨੇ ਉਹ ਲੋਕਾਂ ਦੇ ਰੱਖਣ ਵਾਸਤੇ ਉਹਨਾਂ ਨੂੰ ਖੁੱਲ੍ਹ ਦਿੱਤੀ ਹੋਈ ਆ। ਸਾਡਾ ਸੰਵਿਧਾਨ ਵੀ ਇਹੀ ਕਹਿੰਦਾ ਹੈ ਕਿ ਅਸੀਂ ਕੋਈ ਵੀ ਜਿਹੜੀ ਐਜੀਟੇਸ਼ਨ ਪੀਸਫੁਲ ਸ਼ਾਂਤੀ ਐਜੀਟੇਸ਼ਨ ਕਰ ਸਕਦੇ ਹਾਂ, ਤੇ ਫਿਰ ਇਹਨਾਂ ਨੂੰ ਕੀ ਇਤਰਾਜ਼ ਇਸ ਗੱਲ ਦੇ ਉੱਤੇ? ਤੇ ਜੇ ਮੋਦੀ ਸਾਹਿਬ ਨੇ ਜੇ ਐਜੀਟੇਸ਼ਨ ਨਹੀਂ ਹੋਣ ਦੇਣੀ, ਤਾਂ ਜੋ ਵਾਅਦੇ ਕੀਤੇ ਸੀਗੇ ਜਦੋਂ ਧਰਨਾ ਉੱਠਿਆ ਸੀ 21 ਦੇ ਵਿੱਚ, ਉਹ ਵਾਅਦੇ ਪੂਰੇ ਕਰ ਦੇਵੇ। ਕਿਸਾਨ ਤਾਂ ਇਹੀ ਕਹਿੰਦੇ ਨੇ ਕਿ ਸਾਨੂੰ ਭਾਈ ਉਹ ਕਾਨੂੰਨ ਦੀ ਗਰੰਟੀ ਦੇ ਦਿਓ, ਤੇ ਪਲੱਸ ਸਾਡਾ ਕਿਹੜਾ ਦਿਲ ਕਰਦਾ ਵੀ ਅਸੀਂ ਘਰੋਂ ਬਾਹਰ ਰਹੀਏ। ਤੇ ਅੱਜ ਅਸੀਂ ਕਿੰਨੇ ਹੋਣਹਾਰ ਨੌਜਵਾਨ ਜਿਹੜੇ ਗਵਾਈ ਜਾਂਦੇ, 700-800 ਬੰਦਾ ਉਦੋਂ ਗਵਾ ਲਿਆ, ਤੇ ਹੁਣ ਵੀ ਜਿਹੜਾ ਆਪਣਾ ਮੁੰਡਾ ਸ਼ੁਭਕਰਨ, ਪਲੱਸ ਜਿਹੜਾ ਪ੍ਰਿਤਪਾਲ ਕੱਲ੍ਹ ਵਿਚਾਰਾ ਉਹ ਵੀ ਮਰਨ ਕਿਨਾਰੇ ਪਿਆ, ਉਹਦੀ ਕੋਈ ਸਰੀਰ ਦੀ ਕੋਈ ਐਸੀ ਹੱਡੀ ਜਿਹੜੀ ਸਾਬਤ ਹੋਵੇ। ਕਿੰਨੇ ਕਿਸਾਨ ਜਿਹੜੇ ਉੱਥੇ ਆਪਣੇ ਰਜਿੰਦਰਾ 'ਚ ਪਏ ਨੇ ਜਾਂ ਹੋਰ ਹਸਪਤਾਲਾਂ 'ਚ ਪਏ ਨੇ। ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਵੀ ਇਹ ਪਹਿਲੀ ਵਾਰ ਹੋਇਆ ਕਿ ਸਾਡੇ ਦੇਸ਼ ਦੇ ਵਿੱਚ ਸਾਡੇ ਦੇਸ਼ ਦੇ ਸਿਟੀਜ਼ਨ ਦੇ ਨਾਲ, ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਕਿ ਉਹਨਾਂ ਨਾਲ ਇੱਕ ਗੁਲਾਮਾਂ ਵਾਲਾ ਵਤੀਰਾ ਕਿ ਜਿਹੜਾ ਵਰਤਾਰਾ ਕੀਤਾ ਜਾ ਰਿਹਾ, ਜਿਹੜਾ ਬੜੀ ਮੰਦਭਾਗੀ ਗੱਲ ਹੈ।
ਤੁਸੀਂ MSP ਦੀ ਗੱਲ ਕੀਤੀ ਹੈ ਕਿ ਮੰਤਰੀ Anmol Gagan ਮਾਨ ਨੇ ਬਿਆਨ ਦਿੱਤਾ ਸੀ, ਉਹਨਾਂ ਨੇ ਉਸ ਚੀਜ਼ ਦਾ ਸਪਸ਼ਟੀਕਰਨ ਦਿੱਤਾ। ਉਹ ਕਹਿੰਦੇ ਕਿ ਉਸ ਸਮੇਂ ਦੇ ਵਿੱਚ ਸਾਡੇ ਤੋਂ ਭਾਵੁਕ ਹੋ ਕੇ ਜਾਂ ਫਿਰ ਸਾਨੂੰ ਇਹ ਸੀ ਕਿ ਅਸੀਂ ਕਿਸਾਨਾਂ ਦਾ ਹਮਦਰਦੀ ਹਾਂ, ਤਾਂ ਕਰਕੇ ਬਿਆਨ ਦੇ ਹੋ ਗਏ, ਪਰ ਸਰਕਾਰ ਦੇ ਵਿੱਚ ਆ ਕੇ ਪਤਾ ਲੱਗਦਾ ਕਿ ਕਿਸ ਤਰੀਕੇ ਦੇ ਨਾਲ ਕੇਂਦਰ ਹੀ ਜ਼ਿੰਮੇਵਾਰੀ ਬਣਦੀ ਹੈ।
ਗੱਲ ਸੁਣੋ ਮੇਰੀ, ਤੁਸੀਂ ਕੋਈ ਗੱਲ ਕਹਿੰਦੇ ਹੋ, ਜਦੋਂ ਤੁਸੀਂ ਕਮਿਟਮੈਂਟ ਕਰਦੇ ਹੋ, ਤੁਸੀਂ ਇੱਕ ਚੋਣ ਜਿਹੜਾ ਪੱਤਰ ਹੁੰਦਾ ਹੈ, ਜਿਹੜਾ ਚੋਣ ਮਨੋਰਥ ਪੱਤਰ ਹੁੰਦਾ ਹੈ, ਤੁਸੀਂ ਉਹ ਲੋਕਾਂ ਸਾਹਮਣੇ ਰੱਖਦੇ ਹੋ, ਉਹ ਵਾਅਦਾ ਹੁੰਦਾ, ਇੱਕ ਸੱਚਾ ਸੁੱਚਾ ਪਵਿੱਤਰ ਡਾਕੂਮੈਂਟ ਹੁੰਦਾ ਹੈ। ਜੇ ਤੁਸੀਂ ਖਰੇ ਨਹੀਂ ਉਤਰੇ, ਤੁਹਾਨੂੰ ਰਾਜ ਕਰਨ ਦਾ ਅਧਿਕਾਰ ਆ, ਫਿਰ ਕਰੋ ਰਿਜ਼ਾਈਨ, ਅੱਜ ਦਿਓ ਅਸਤੀਫਾ। ਅੱਜ ਗਗਨ ਮਾਨ ਵੀ ਅਸਤੀਫਾ ਦੇਵੇ, ਭਗਵੰਤ ਮਾਨ ਵੀ ਅਸਤੀਫਾ ਦੇਵੇ, ਕਿਉਂ ਨਹੀਂ ਦਿੰਦੇ? ਔਰ ਦੂਜੇ ਪਾਸੇ ਗੱਲ ਸੁਣੋ ਨਾ ਮੇਰੀ, ਚਲੋ ਅਸਤੀਫਾ ਹੀ ਛੱਡੋ ਗੱਲ, ਤੁਹਾਡੀ ਜੁਡੀਕਸ਼ਨ 'ਚ ਆ ਕੇ ਕੋਈ ਬੰਦਾ ਬਾਹਰੋਂ ਸੂਬੇ ਦਾ ਬੰਦਾ ਆ ਕੇ ਤੁਹਾਡੇ ਬੰਦਿਆਂ ਨੂੰ ਮਾਰ ਜਾਵੇ ਤੇ ਤੁਹਾਡੇ ਬੰਦਿਆਂ ਤੇ ਗੋਲੀਆਂ ਮਾਰ ਜਾਵੇ, ਐਦੂੰ ਮੰਦਭਾਗੀ ਗੱਲ ਕੋਈ ਹੋ ਸਕਦੀ ਹੈ? ਪੁਲਿਸ ਤਾਂ ਇਹਨਾਂ ਕੋਲੇ ਆ। ਉਹ ਕਹਿੰਦਾ ਮੈਂ ਸਾਰਾ ਬੰਦਿਆਂ ਨੂੰ ਆਪਣਾ ਮੈਂ ਇਨਸਾਫ ਦਵਾਉਂਗਾ। ਕਿੱਦਾਂ ਮਿਲੂ ਇਨਸਾਫ? ਅੱਜ ਤੱਕ ਉਹ FIR lodge ਨਹੀਂ ਹੋਈ। ਕਮ ਸੇ ਕਮ ਇੱਕ FIR ਦਾ ਲੌਜ ਕਰਦੇ ਵੀ ਹਾਂ ਉੱਥੇ ਬੰਦਾ ਮਰਿਆ, ਗੋਲੀ ਨਾਲ ਮਰਿਆ, ਜੇ ਮਰਜ਼ੀ ਮਰਿਆ, ਮੌਤ ਤਾਂ ਹੋਈ ਹੈ ਨਾ, ਤੇ ਜਿੰਨੇ ਬੰਦੇ ਫੱਟੜ ਤਾਂ ਹੋਏ ਆ ਨਾ, ਉਹ ਕੀ ਅਨਸਰਾਂ ਦੇ ਖਿਲਾਫ ਕਰਦੇ? FIR lodge ਨਹੀਂ ਕੀਤੀ। ਬਲਕਿ ਉਹਨਾਂ ਨੂੰ ਚਾਹੀਦਾ ਬਾਈ ਨੇਮ, ਬਾਈ ਨੇਮ ਜਿਹੜਾ ਅੱਜ ਦੀ ਡੇਟ ਦੇ ਵਿੱਚ ਆਪਣਾ ਤੁਹਾਡੇ ਟੱਕਰ ਸਾਹਿਬ ਤੇ ਉਸ ਤੋਂ ਬਾਅਦ ਤੁਹਾਡਾ ਗ੍ਰਹਿ ਮੰਤਰੀ ਤੇ ਜਿਹੜਾ ਉੱਥੇ SSP ਵਾਲੇ ਦਾ, ਉਹਦੇ ਬਾਈ ਨੇਮ FIR lodge ਹੋਣੀ ਚਾਹੀਦੀ ਹੈ, ਜੇ ਇਹਨੇ ਜੁਰਤ ਕਰਕੇ ਦਿਖਾਉਣ ਇਹ।
ਸਰਕਾਰ ਰਾਜ ਭਾਗ ਚ ਨੇ ਯਾਰ, ਉਹਨਾਂ ਕੋਲ ਤਾਕਤ ਹੈ, ਉਹ ਤਾਕਤ ਨੂੰ ਵਰਤਣ ਉਹ।
ਤੁਸੀਂ ਬੀਜੇਪੀ ਨੂੰ ਵੀ ਜਾ ਕੇ ਦੇਖ ਆਏ, ਕਿਆ ਲੱਗਦਾ ਕਿ ਪੰਜਾਬ ਦੇ ਖਿਲਾਫ ਹੈ ਬੀਜੇਪੀ? ਪਰ ਬੀਜੇਪੀ ਤਾਂ ਇਹ ਕਹਿ ਰਹੀ ਹੈ ਕਿ ਅਸੀਂ ਤਾਂ ਕਿਸਾਨਾਂ ਦੇ ਜਾਂ ਫਿਰ ਉਹਨਾਂ ਦੇ ਪੰਜਾਬ ਦੇ ਹੱਕ ਦੇ ਵਿੱਚ ਆ, ਪੱਖ ਦੇ ਵਿੱਚ ਆ।
ਟੋਟਲੀ ਸਭ ਝੂਠ ਹੈ ਪਲੰਦਾ, ਹੱਥ ਦਿਖਾਉਣ ਦੇ ਹੋਰ, ਖਾਣ ਦੇ ਹੋਰ ਨੇ।
ਤੁਸੀਂ ਦੇਖਿਆ ਅੰਦਰ ਜਾ ਕੇ?
ਬਿਲਕੁਲ ਦੇਖਿਆ ਹੈ। ਉਹਨਾਂ ਦਾ ਕਿਸਾਨਾਂ ਪ੍ਰਤੀ, ਮਜ਼ਦੂਰਾਂ ਪ੍ਰਤੀ ਉਹਨਾਂ ਕੋਈ ਹਮਦਰਦੀ ਨਹੀਂ। ਉਹ ਕਾਰਪੋਰੇਟ ਘਰਾਣਿਆਂ ਨੂੰ ਇਕੱਲਿਆਂ ਨੂੰ ਆਪਣਾ ਪ੍ਰਮੋਟ ਕਰਦੇ ਨੇ, ਬਾਕੀ ਸਾਰੇ ਜਿਹੜੇ ਮਿਡਲ ਜਿਹੜੀ ਕਲਾਸ ਹੈਗੀ ਆ ਉਹਦੇ ਖਿਲਾਫ ਨੇ।
ਭਗਵੰਤ ਮਾਨ ਕਹਿੰਦਾ ਵਿਚੋਲਾ ਬਣ ਕੇ ਵਿੱਚ, ਮੈਂ ਕਹਿੰਦਾ ਵਿਚੋਲਾ ਬਣ ਕੇ ਮੀਟਿੰਗਾਂ ਕਰਾਈਆਂ ਨੇ ਕਿ ਮਸਲਾ ਹੱਲ ਹੋ ਜਾਵੇ, ਭਗਵੰਤ ਮਾਨ ਸਾਹਿਬ ਇਹ ਕਹਿ ਰਹੇ ਨੇ।
ਇਹ ਉਹਦਾ ਕੀ ਅਸਰ ਹੋਇਆ? ਮਸਲਾ ਹੱਲ ਤਾਂ ਹੋਇਆ ਨਹੀਂ, ਉਲਟਾ ਸਾਡੇ ਨੌਜਵਾਨ ਮੁੰਡੇ ਮਰ ਰਹੇ ਨੇ। ਅੱਜ ਵੀ ਵਿਚਾਰੇ ਕਿਸਾਨ ਉੱਥੇ ਬੈਠੇ ਨੇ। ਕਿਸੇ ਦਾ ਦਿਲ ਨਹੀਂ ਕਰਦਾ ਅਸੀਂ ਬਾਹਰ ਘਰ ਤੋਂ ਬਾਹਰ ਬੈਠੀਏ, ਪਰ ਇਹ ਮਜਬੂਰ ਕਰ ਰਹੇ ਨੇ। ਔਰ ਇਹ ਜਿਹੜੀ ਸੈਂਟਰ ਦੀ ਗਵਰਨਮੈਂਟ ਆ, ਇਸ ਗੱਲ ਦਾ ਇਹਨੂੰ ਖਮਿਆਜਾ ਪਾਰਲੀਮੈਂਟ ਭੁਗਤਣਾ ਪਊਗਾ। ਅੱਜ ਪੂਰੇ ਹਿੰਦੁਸਤਾਨ ਜਿਹੜਾ ਕਿਸਾਨ ਤੇ ਮਜ਼ਦੂਰ ਸੜਕਾਂ ਤੇ ਆ ਗਿਆ, ਅੱਜ ਪੂਰਾ ਟਰੈਕਟਰ ਮਾਰਚ ਹਿੰਦੁਸਤਾਨ 'ਚ ਹੋ ਰਿਹਾ ਹੈ ਔਰ ਇਹ ਪੂਰੇ ਵਰਲਡ 'ਚ ਹੀ ਹੋ ਰਿਹਾ ਜਿੱਥੇ ਜਿੱਥੇ ਹੋ ਰਿਹਾ, ਪਰ ਉੱਥੇ ਲੋਕਾਂ ਨੂੰ ਪ੍ਰੋਟੈਕਟ ਕਰਦੇ ਨੇ, ਉਹ ਆਪਣੇ ਕਿਸਾਨਾਂ ਨੂੰ ਪ੍ਰੋਟੈਕਟ ਕਰਦੇ ਨੇ ਤੇ ਸਾਡੇ ਤੇ ਗੋਲੀਆਂ ਮਾਰੀਆਂ ਜਾਂਦੀਆਂ ਨੇ। ਇਹਦਾ ਜਿਹੜਾ ਰਿਜ਼ਲਟ ਆ ਨਾ, ਜਿਹੜੀ 2024 ਇਲੈਕਸ਼ਨ ਜ਼ਰੂਰ ਮਿਲੂਗਾ।
ਤੁਸੀਂ ਮੌਕੇ ਦੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਜਾਂ ਭਗਵੰਤ ਮਾਨ ਦੇ ਖਿਲਾਫ ਬਿਆਨਬਾਜ਼ੀ ਕਰੀ ਜਾਂਦੇ ਹੋ, ਪਰ ਦੂਜੇ ਪਾਸੇ ਤੁਹਾਡਾ ਗੱਠਜੋੜ ਹੋ ਰਿਹਾ ਹੈ, ਤਾਂ ਉਸ ਨੂੰ ਕਿਵੇਂ ਦੇਖਦੇ ਹੋ? ਪੰਜਾਬ ਦੇ ਵਿੱਚ ਵੀ ਹੋਣ ਜਾ ਰਿਹਾ?
ਸੁਣੋ ਮੇਰੀ ਗੱਲ, ਜਦੋਂ ਸਵਾਲ ਮੇਰੇ ਪੰਜਾਬ ਦਾ ਨਾ, ਮੈਨੂੰ ਗੱਠਜੋੜ ਦੀ ਕੋਈ ਪਰਵਾਹ ਨਹੀਂ ਹੈ। ਮੈਂ ਪੰਜਾਬ ਨਾਲ ਖੜਾ, ਪੰਜਾਬ ਦੇ ਕਿਸਾਨ ਨਾਲ, ਮਜ਼ਦੂਰ ਨਾਲ ਖੜਾ। ਉੱਥੇ ਇਹ ਕੋਈ ਉਹ ਨਹੀਂ, ਗੱਠਜੋੜ ਹੋਊਗਾ ਹੋ ਜੇ, ਪਰ ਕੋਈ ਪੰਜਾਬ ਤਾਂ ਕੋਈ ਗੱਠਜੋੜ ਨਹੀਂ। ਜੇ ਪੰਜਾਬ 'ਚ ਗੱਠਜੋੜ ਹੋਵੇ ਤਾਂ ਵੀ ਇੱਥੇ ਅਸੀਂ ਜਿਹੜੀ ਸਰਕਾਰ ਦੀ ਗਲਤ ਉਹਦੇ ਖਿਲਾਫ ਬੋਲਾਂਗੇ।
ਸਵਾਲ ਪੁੱਛੋਗੇ ਤੁਸੀਂ ਸਟੇਜਾਂ ਤੇ ਖੜ ਕੇ?
ਹਾਂ, ਬਿਲਕੁਲ ਪੁੱਛਾਂਗੇ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਇਹ ਸਨ ਸਾਬਕਾ ਮੰਤਰੀ ਬਲਵੀਰ ਸਿੰਘ ਸਿੱਧੂ, ਜਿਨ੍ਹਾਂ ਵੱਲੋਂ ਕਿਸਾਨਾਂ ਪ੍ਰਤੀ ਆਪਣੇ ਬਿਆਨ ਦਿੱਤੇ ਗਏ। ਸਰਕਾਰ, ਮੌਜੂਦਾ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਦੇ ਖਿਲਾਫ ਇਹਨਾਂ ਵੱਲੋਂ ਕਿਹਾ ਗਿਆ ਕਿ ਹੁਣ ਤੱਕ ਸਰਕਾਰ ਚੁੱਪ ਕਿਉਂ ਹੈ, ਪਰਚਾ ਕਿਉਂ ਦਰਜ ਕੀਤਾ ਗਿਆ। ਦੂਜੇ ਪਾਸੇ ਕੇਂਦਰ ਸਰਕਾਰ ਦੇ ਵਿੱਚ ਜਾਣ ਤੋਂ ਬਾਅਦ ਜਿਹੜੇ ਬੀਜੇਪੀ ਤੋਂ ਵਾਪਸ ਮੁੜ ਕਾਂਗਰਸ ਦੇ ਵਿੱਚ ਆਏ ਨੇ, ਇਹਨਾਂ ਵੱਲੋਂ ਦੱਸਿਆ ਗਿਆ ਕਿ ਕਿਸਾਨ ਹਿਤੈਸ਼ੀ ਜਾਂ ਪੰਜਾਬ ਹਿਤੈਸ਼ੀ ਜਿਹੜੀ ਬੀਜੇਪੀ ਨਹੀਂ ਹੈ, ਅਸੀਂ ਅੰਦਰ ਜਾ ਕੇ ਦੇਖ ਲਿਆ ਕਿ ਜਿਹੜਾ ਸਾਡੇ ਨਾਲ ਵਿਤਕਰਾ ਕੀਤਾ ਜਾਂਦਾ ਹੈ। ਦੇਖਦੇ ਹਾਂ ਹੁਣ ਕਿਸਾਨੀ ਅੰਦੋਲਨ ਦੇ ਵਿੱਚ ਕੀ ਅੱਗੇ ਰਿਜ਼ਲਟ ਆਉਂਦਾ, ਕਿ ਪੰਜਾਬ ਸਰਕਾਰ ਕੋਈ ਪਰਚਾ ਦਰਜ ਕਰਦੀ ਹੈ ਨਹੀਂ ਹੈ, ਤੁਹਾਨੂੰ ਆਉਣ ਵਾਲਾ ਸਮੇਂ ਦੱਸੇਗਾ। ਤੁਹਾਡੇ ਕੈਮਰਾ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ।